ਸਾਧ ਸੰਗਤ ਜੀ, ਨੂਰਾ ਮਾਹੀ ਆ ਗਿਆ, ਮਹਾਰਾਜ ਜੀ ਨੂੰ ਨਮਸਕਾਰ ਕਰਕੇ ਬੈਠ ਗਿਆ ਹੈ। ਉਹ ਨੂਰਾ ਮਾਹੀ ਮਹਾਰਾਜ ਦੇ ਨੇੜੇ ਬਹਿ ਗਿਆ ਹੈ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਦੱਸ ਖਾਂ ਭਾਈ, ਸਰਹੰਦ ਦਾ ਬਿਰਤਾਂਤ ਕੀ ਸੁਣ ਕੇ ਆਇਆ ਹੈ? ਨੂਰਾ ਮਾਹੀ ਫਿਰ ਹੱਥ ਜੋੜ ਕੇ, ਆਪਣੇ ਦੋਵੇਂ ਹੱਥ ਜੋੜ ਕੇ ਕਲਗੀਧਰ ਜੀ ਨੂੰ ਕਹਿਣ ਲੱਗਾ, ਮਹਾਰਾਜ ਸੁਣੋ, ਜਿਹੜੇ ਤੁਹਾਡੇ ਦੋ ਸਾਹਿਬਜ਼ਾਦੇ ਸਨ। ਨੂਰਾ ਮਾਹੀ ਕਹਿਣ ਲੱਗਾ, ਮਹਾਰਾਜ, ਤੁਹਾਡੇ ਛੋਟੇ ਸਾਹਿਬਜ਼ਾਦਿਆਂ ਨੂੰ ਮਲੇਛਾਂ ਨੇ ਵੱਡਾ ਝਗੜਾ ਕਰਕੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕਰ ਦਿੱਤਾ ਹੈ। ਇਹ ਖਬਰ ਹੈ ਜਿਹੜਾ ਨੂਰਾ ਮਾਹੀ ਪੁੱਤਰਾਂ ਦੀ ਖਬਰ ਪਿਓ ਨੂੰ ਸੁਣਾ ਰਿਹਾ ਹੈ, ਬੱਚਿਆਂ ਦੀ ਖਬਰ ਬਾਪੂ ਨੂੰ ਸੁਣਾ ਰਿਹਾ ਹੈ। ਰਾਏ ਕੱਲੇ ਨੇ ਕਿਹਾ ਨੂਰੇ ਮਾਹੀ ਨੂੰ, ਜਦੋਂ ਗੁਰੂ ਸਾਹਿਬ ਜੀ ਤੋਂ ਸਾਹਿਬਜ਼ਾਦੇ ਵਿਛੜੇ ਸਨ, ਇਹ ਕੱਲਾ ਕਹਿਣ ਲੱਗਾ ਵੀ ਸਾਰਾ ਪ੍ਰਸੰਗ ਦੱਸ ਨੂਰਿਆ, ਜਦੋਂ ਮਹਾਰਾਜ ਤੋਂ ਸਾਹਿਬਜ਼ਾਦੇ ਵਿਛੜੇ ਸਨ ਤੇ ਉਹ ਕਿਵੇਂ ਪਕੜੇ ਗਏ? ਇਹ ਕੱਲਾ ਕਹਿੰਦਾ, ਨੂਰਿਆ, ਮੁੱਢ ਤੋਂ ਲੈ ਕੇ ਅੰਤ ਤੱਕ ਸਾਰਾ ਪ੍ਰਸੰਗ ਜਿਹੜਾ ਤੂੰ ਸੁਣ ਕੇ ਆਇਆ, ਸਾਰਾ ਸੁਣਾਉਣਾ ਕਰ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇਹ ਸਾਰਾ ਪ੍ਰਸੰਗ ਸੁਣਨ ਵਾਸਤੇ ਲੰਮੇ ਪਿੰਡ ਦੇ ਵਿੱਚ ਬੈਠੇ ਨੇ ਵੀ ਤੂੰ ਪ੍ਰਸੰਗ ਸੁਣਾਏਂਗਾ ਆ ਕੇ, ਸਾਰਾ ਪ੍ਰਸੰਗ ਸੁਣਾਉਣਾ ਕਰ।